ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋ ਦੇਵਾ। ਪਹਿਲਾਂ ਇੱਕ ਵਿਊ ਦੇਖੋ, ਫਿਰ ਆਪਾਂ ਅੱਗੇ ਗੱਲ ਕਰਾਂਗੇ। ਆਪਾਂ ਪਿੱਛੇ 3 ਸਾਲਾਂ ਤੋਂ ਦਰਖਤ ਲਾਉਣੇ ਸ਼ੁਰੂ ਕੀਤੇ ਹੋਏ ਸੀ, ਕੁਛ ਮਰ ਗਏ, ਜਿਹੜੇ ਹੋ ਗਏ ਆ ਤੁਹਾਡੇ ਸਾਹਮਣੇ ਆ। ਇਹਨਾਂ 'ਚ ਟਾਹਲੀ, ਡੇਕ, ਔਲਿਆਂ ਦੇ ਬੂਟੇ ਆ, ਬੇਰੀ ਆ, ਪਿੱਪਲ ਆ, ਇੱਕ ਉਧਰਲੇ ਪਾਸੇ ਆ, ਇੱਕ ਜਿੱਥੇ ਆਪਾਂ ਥੱਲੇ ਪਿੱਪਲ ਦੇ ਖੜ੍ਹੇ ਆ, ਇੱਥੇ ਡੇਕ, ਪਿੱਪਲ ਤੇ ਸਫੈਦਾ, ਪਿੱਛੇ ਤੂਤ ਆ। ਤੁਹਾਨੂੰ ਮੈਂ ਵਿਊ ਦਿਖਾਉਣਾ, ਪਿੱਛੇ ਸਕੂਲ ਆ ਸਾਡੇ ਆਪਣੇ। ਤੁਹਾਨੂੰ ਕੋਈ ਦਰਖਤ ਮੱਚਿਆ ਦਿਸਦਾ? ਇੱਧਰ ਦੇਖੋ, ਸਾਰੀ ਆ ਪਿੱਛੇ ਜ਼ਮੀਨ ਤਕਰੀਬਨ ਆਪਣੀ, ਆਪਣੇ ਭਰਾਵਾਂ ਦੀ ਆ ਨਾਲ ਮੇਰੇ ਦੀ। ਇੱਕ ਵੀ ਦਰਖਤ ਕਿਤੇ ਸੜਿਆ ਦਿਖਾਓ ਤੁਹਾਨੂੰ ਪਿੱਛੇ ਤੱਕ। ਇੱਥੇ ਥੋੜ੍ਹੀ ਜਿਹੀ ਨਿਗਾਹ ਮਾਰੋ, ਆਹ ਪਿੱਪਲ ਹੈ, ਆਹ ਮੋਟਰ ਪਿੱਛੇ ਆਪਣੇ ਘਰ ਦੇ ਜਿੱਥੇ ਆਪਾਂ ਬੈਠੇ ਹਾਂ। ਆਪਾਂ ਪਾਣੀ ਬਚਾਉਣ ਦੀ ਗੱਲ ਕਰਦੇ ਹਾਂ। ਪਾਣੀ ਬਚਾਉਣਾ ਸਾਡਾ ਸਾਰਿਆਂ ਦਾ ਫਰਜ਼ ਆ। ਅਸੀਂ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਦੋਸ਼ ਦੇਣ ਨਾਲੋਂ ਕੁਛ ਗੱਲਾਂ ਆਪਾਂ ਆਪਣੇ ਤੇ ਲਾਗੂ ਕਰੀਏ। ਜਿਵੇਂ ਹੁਣ ਸਾਨੂੰ 4 ਸਾਲ ਹੋ ਗਏ ਆ ਝੋਨਾ ਬੰਦ ਕੀਤੇ ਨੂੰ, ਅਸੀਂ ਝੋਨਾ ਨਹੀਂ ਲਾਉਂਦੇ, ਅਸੀਂ ਬਾਸਮਤੀ ਲਾਉਂਦੇ ਹਾਂ। ਤੇ ਮੈਂ ਤੁਹਾਨੂੰ ਪਨੀਰੀ ਦਿਖਾ ਦਿੰਦਾ ਵੀ ਹਜੇ 20 ਦਿਨ ਹਜੇ ਹੋਰ ਪਨੀਰੀ ਅਸੀਂ ਨਹੀਂ, ਬਾਸਮਤੀ ਸ਼ੁਰੂ ਹੋਣੀ, ਮਹੀਨਾ ਹੀ ਲੱਗ ਜਾਣਾ। ਚਲੋ ਕੁਛ ਅਸੀਂ ਹੁਣ ਬੀਜੀ ਹੈ ਹਜੇ, ਕੁਛ ਥੋੜ੍ਹੀ ਥੋੜ੍ਹੀ ਹੋਈ ਖੜ੍ਹੀ ਹੈ। ਉਹ ਅਗਾਂਹ ਮੇਰੇ ਚਾਚੇ ਦੇ ਮੁੰਡਿਆਂ ਦੀ। ਅਸੀਂ ਸਾਰਿਆਂ ਨੇ ਮਤਲਬ ਝੋਨਾ ਲਾਉਣਾ ਬਿਲਕੁਲ ਬੰਦ ਛੱਡਿਆ ਹੋਇਆ। ਹੁਣ ਅਸੀਂ ਦੋਸ਼ ਸਰਕਾਰਾਂ ਨੂੰ ਦਈਏ, ਪ੍ਰਸ਼ਾਸਨ ਨੂੰ ਦਈਏ, ਆਪ ਅਸੀਂ ਤਿਆਰ ਨਹੀਂ। ਹੁਣ ਆਹ ਕਿੰਨੀਆਂ ਵੀਡੀਓ ਆਪਾਂ ਦੇਖ ਲਈਆਂ ਵੀ ਝੋਨਾ ਲੋਕੀ ਐਡਵਾਂਸ ਹੀ ਲਾਉਣ ਲੱਗੇ ਪਏ ਆ, ਪਤਾ ਨਹੀਂ 11 ਜੂਨ ਦੀ ਤਰੀਕ ਹੈ ਸਰਕਾਰ ਦੀ, ਤੇ ਹੁਣ ਕਈਆਂ ਨੇ ਵਾਹਿਆ ਵੀ ਆਪਦੇ ਹੱਥੀਂ। ਸਾਡੇ ਪਰ ਇੰਨਾ ਪਿੰਡ ਦੇ ਵਿੱਚ ਆ, ਤੁਹਾਨੂੰ ਕਿਤੇ ਵੀ ਆ ਨਜ਼ਰ ਦੇਖੋ, ਤੁਹਾਨੂੰ ਦਿਸਦਾ ਕਿਤੇ ਝੋਨਾ ਲੱਗਦਾ? ਮੈਂ ਆਪਦੇ ਪਿੰਡ ਨੂੰ ਇਸ ਗੱਲੋਂ ਵਧਾਈ ਦਾ ਪਾਤਰ ਸਮਝਦਾ ਕਿ ਜਿਨ੍ਹਾਂ ਨੇ ਇਹ ਚੀਜ਼ ਨੂੰ ਅਪਣਾਇਆ। ਤੇ ਆਹ ਹੁਣ ਜਿੱਥੇ ਆਪਾਂ ਖੜ੍ਹੇ ਆ, ਆਹ ਮੋਟਰ ਆ, ਆਹ ਸਾਡਾ ਘਰ ਆ ਇੱਥੇ ਨਾਲ ਵਿੱਚ ਹੀ। ਤੇ ਇੱਥੇ ਦੋਸਤੋ ਜੰਨਤ ਆ। ਮੈਂ ਤਾਂ ਘਰੇ ਜਾਂਦਾ ਨਹੀਂ, ਮੇਰਾ ਤਾਂ ਬੈਂਚ ਜਿਹਾ ਲਿਆ ਕੇ ਰੱਖਿਆ, ਮੈਂ ਤਾਂ ਇੱਥੇ ਸਾਰਾ ਦੁਪਹਿਰਾ ਇੱਥੇ ਹੀ ਹੁੰਦੇ ਅਸੀਂ। ਦਿਲ ਹੀ ਨਹੀਂ ਕਰਦਾ ਘਰੇ ਜਾਣ ਨੂੰ। ਇੱਥੇ ਪੰਛੀ ਬੋਲਦੇ ਆ, ਆਹ ਕੋਇਲ ਦੋ ਰਹਿੰਦੀਆਂ ਤੇ ਨਰ ਤੇ ਮਾਦਾ ਜੋੜੇ ਆ ਦੋ, ਤੇ ਇੰਨੇ ਸੋਹਣੇ ਲੱਗਦੇ ਜਦੋਂ ਬੋਲਦੇ ਆ। ਪਿੱਛੇ ਸਕੂਲ ਆ, ਸਕੂਲ ਦੇ ਦਰਖਤ ਆ, ਸਕੂਲ ਦੀ ਕੰਧ ਇੱਥੋਂ ਉੱਥੋਂ ਆਪਣੀ ਜ਼ਮੀਨ ਤੋਂ ਇੱਧਰ ਨੂੰ ਆਉਂਦੀ ਆ, ਅੱਗੋਂ ਜਾ ਕੇ ਉੱਥੋਂ ਫੇਰ ਉੱਧਰ ਨੂੰ ਮੁੜ ਜਾਂਦੀ ਹੈ। ਤੇ ਆਪਾਂ ਫੇਰ ਕਿਤੇ ਗੱਲ ਕਰਾਂਗੇ, ਸਾਡੇ ਬਜ਼ੁਰਗਾਂ ਦਾ ਸਾਨੂੰ ਦਿੱਤਾ ਹੋਇਆ ਮਾਨ ਸਨਮਾਨ, ਕਿਉਂਕਿ ਵਿੱਦਿਅਕ ਅਦਾਰੇ ਨੂੰ ਕੋਈ ਦਾਨ ਕਰਨਾ ਬਹੁਤ ਚੰਗੀ ਗੱਲ ਹੁੰਦੀ। ਹੁਣ ਪਾਣੀ ਵੀਰੋ ਆਪਾਂ ਸਾਰਿਆਂ ਦਾ ਫਰਜ਼ ਬਣਦਾ, ਪਾਣੀ ਜਿੰਨਾ ਵੱਧ ਤੋਂ ਵੱਧ ਬੂੰਦ ਬੂੰਦ ਸਾਨੂੰ ਬਚਾਉਣੀ ਚਾਹੀਦੀ ਹੈ। ਹੁਣ ਐਤਕੀ ਪਿਛਲੇ ਸਾਲ ਵੀ ਟਟੀਹਰੀਆਂ ਦੇ ਆਂਡੇ ਅਸੀਂ ਬਚਾਏ, ਤੇ ਟਟੀਹਰੀਆਂ ਰੌਣਕਾਂ ਲੱਗੀਆਂ ਵੀਆਂ ਇੱਥੇ ਸਾਡੇ ਨੇੜੇ ਨੇੜੇ 30-35 ਫਿਰਦੀਆਂ ਇੱਥੇ ਕੀਤਾ ਸਾਡੇ ਆਪਣੇ। ਤੇ ਰਾਤ ਨੂੰ ਤੜਕੇ ਇਹ ਜਦੋਂ ਬੋਲਦੀਆਂ, ਰਾਖੀ ਇਹਨਾਂ ਦੀ ਬਹੁਤ ਆ, ਕੋਈ ਚੀਜ਼ ਆਉਂਦੀ ਉਦੋਂ ਹੀ ਲੱਗ ਜਾਂਦੀਆਂ ਬੋਲਣ। ਇਸੇ ਤਰ੍ਹਾਂ ਵੀਰੋ ਹੁਣ ਇੱਥੇ ਬਿੱਜੜੇ, ਛੋਟੀ ਚਿੜੀ ਬਹੁਤ ਵੱਡੀ ਗਿਣਤੀ 'ਚ ਇਹਨਾਂ ਦਰਖਤਾਂ ਤੇ ਹੋ ਗਈਆਂ।
ਉਹ ਆਪਣਾ ਦੂਜੀ ਮੋਟਰ ਤੇ ਉਹ ਜਾਮਨੂੰ ਆ, ਡੇਕ ਆ, ਉੱਥੇ ਨਿੰਮ ਹੈ, ਉੱਥੇ ਤਿੰਨ ਛੇ ਸੱਤ ਲਾਏ ਸੀ ਦਰਖਤ, ਕੁਛ ਹੋ ਗਏ, ਕੁਛ ਮਰ ਗਏ। ਐਤਕੀ ਫੇਰ 100 150 ਬੂਟਾ ਲਿਆ ਕੇ ਮੈਂ ਲਾਊਂਗਾ ਇੱਥੇ। ਐਤਕੀ ਸਾਰੇ ਇਹਦੇ 'ਚ ਹੀ ਲਾਉਣੇ ਆ। ਆਹ ਜਿਹੜੀ ਜ਼ਮੀਨ ਪਈ ਹੈ ਪਿੱਛੇ, ਇਹਦੇ ਚਾਰ ਚੁਫੇਰੇ ਨਾਲ ਨਾਲ ਸਕੂਲ ਦੀ ਕੰਧ ਦੇ, ਤੇ ਇਹਦੇ ਵਿੱਚ ਦੋ ਤਿੰਨ ਬਣਾ ਕੇ, ਵੱਟਾਂ ਜਿਹੀਆਂ ਬਣਾ ਕੇ ਵਿੱਚ ਇਹਦੇ ਵੀ ਲਾਵਾਂਗੇ। 50 ਕੁ ਬੂਟੇ ਤਾਂ ਐਤਕੀ ਇਹਦੇ 'ਚ ਲਾਊਂਗਾ ਮੈਂ, ਕੋਸ਼ਿਸ਼ ਕਰੂੰਗਾ। ਬਾਕੀ 100 150 ਬੂਟਾ ਮੇਰਾ ਨਾਲ ਨਾਲ ਕੰਧ ਦੇ ਰਵਾਇਤੀ ਬੂਟੇ ਲਾਵਾਂਗੇ, ਜਿਵੇਂ ਨਿੰਮ ਹੋ ਗਈ, ਟਾਹਲੀ ਹੋ ਗਈ, ਕੋਈ ਫਰੂਟ ਵਾਲੇ ਬੂਟੇ ਵਿੱਚ ਲਾ ਦਿਆਂਗੇ। ਤੁਸੀਂ ਕਮੈਂਟਾਂ 'ਚ ਦੱਸਿਓ ਕਿਹੜੇ ਕਿਹੜੇ ਚਾਹੀਦੇ ਆ ਲਾਉਣੇ। ਹੁਣ ਵੀਰੋ, ਸਾਡੀ ਜਿਹੜੀ ਪਾਣੀ ਦੀ ਅਸੀਂ ਇਕੱਲਾ ਕਿਸਾਨ ਦੇ ਸਿਰ ਤੇ ਮੜ੍ਹਦੇ ਹਾਂ। ਪੰਜ ਕੰਪਨੀਆਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਕੋਕਾ ਕੋਲਾ, ਪੈਪਸੀ, ਇੱਕ ਬੀਅਰ ਦੀ ਕੰਪਨੀ ਹੈ, ਕਰੌਲ ਕੰਪਨੀ, ਪਤਾ ਨਹੀਂ ਇਹੋ ਜਿਹਾ ਕੁਛ ਨਾਂ ਉਹਦਾ। ਜਿੰਨਾ ਪਾਣੀ ਆਪਾਂ 3 ਮਹੀਨੇ ਪਾਣੀ ਦੀ ਜ਼ਿਆਦਾ ਵਰਤੋਂ ਕਰਦੇ ਹਾਂ, ਜਿਹੜਾ ਆਪਣਾ ਪੈਡੀ ਦਾ ਸੀਜ਼ਨ ਆ, ਝੋਨੇ ਦਾ ਸੀਜ਼ਨ ਆ, ਤੇ ਉਹ ਵੀ ਜਿਹੜਾ ਹੈਗੀ ਬਾਸਮਤੀ ਦੀ ਫਸਲ ਤਾਂ ਝੋਨੇ ਤੋਂ ਵੀ ਥੋੜ੍ਹੇ ਦਿਨਾਂ ਦੀ ਆ। ਉਹ ਕੰਪਨੀਆਂ ਓਨਾ ਪਾਣੀ ਇੱਕ ਮਹੀਨੇ 'ਚ ਯੂਜ਼ ਕਰਦੀਆਂ ਜਿੰਨਾ ਕਿਸਾਨ ਸਾਰਾ ਸਾਲ 'ਚ ਕਰਦਾ। ਜਿਹੜੀਆਂ ਸ਼ਹਿਰਾਂ ਦੇ ਵਿੱਚ ਸੁਸਾਇਟੀਆਂ ਬਣੀਆਂ, ਫਲੈਟ ਬਣੇ ਆ, ਅਗਲਾ ਅੱਧੀ ਗਲਾਸੀ ਪਿਸ਼ਾਬ ਕਰਦਾ ਤੇ 10 ਲੀਟਰ ਪਾਣੀ ਡੋਲ੍ਹਦਾ, ਉਹਦੇ ਤੇ ਕੋਈ ਨਹੀਂ ਬੋਲਦਾ। ਦੂਜੀ ਲੜਾਈ ਸਾਡੀ ਕਾਰਪੋਰੇਟ ਘਰਾਣਿਆਂ ਦੀ ਹੈ। ਅਸੀਂ ਕਿੱਥੇ ਕਿੱਥੇ ਕਾਰਪੋਰੇਟਾਂ ਨਾਲ ਲੜਾਂਗੇ? ਤੁਹਾਡੇ ਘਰੇ ਗੈਸ ਉਹਨਾਂ ਦੀ ਪਈ ਆ, ਤੁਹਾਡੇ ਘਰ ਦੇ ਵਿੱਚ ਕੋਕਾ ਕੋਲਾ ਨਾਲ, ਪੈਪਸੀ ਨਾਲ, ਠੰਡਿਆਂ ਨਾਲ ਫਰਿੱਜਾਂ ਭਰੀਆਂ ਪਈਆਂ। ਮੈਂ 5 ਸਾਲ ਤੋਂ ਠੰਡਾ ਪੀਣਾ ਅਸੀਂ ਬੰਦ ਕੀਤਾ ਹੋਇਆ, ਨਾ ਮੈਂ ਘਰੇ ਲਿਆਉਣਾ, ਨਾ ਅਸੀਂ ਪੀਂਦੇ ਹਾਂ। ਅਸੀਂ ਘਰੇ ਆਏ ਮਹਿਮਾਨ ਨੂੰ ਵੀ ਨਿੰਬੂ ਪਾਣੀ ਜਾਂ ਸਾਦਾ ਪਾਣੀ ਦੇ ਦਿੰਦੇ, ਚਾਹ ਪਿਆ ਦਿੰਦੇ ਹਾਂ, ਪਰ ਠੰਡਾ ਨਹੀਂ ਅਸੀਂ ਯੂਜ਼ ਕਰਦੇ। ਐਤਕੀ ਹੁਣ ਇਹਨਾਂ ਦਰਖਤਾਂ ਤੋਂ ਛਾਂਗ ਛੰਗਾਈ ਤੇ ਬਾਲਣ ਬਥੇਰਾ ਹੋ ਗਿਆ। ਐਤਕੀ ਗੋਬਰ ਗੈਸ ਪਲਾਂਟ ਮੈਂ ਹੁਣ ਇੱਥੇ ਲੱਗਿਆ ਲਵਾਉਣ, ਤੇ ਅਸੀਂ ਐਤਕੀ ਉਹ ਵੀ ਬੰਦ ਕਰ ਦਿਆਂਗੇ, ਗੈਸ ਵੀ ਬੰਦ ਕਰ ਦਿਆਂਗੇ। ਯਾਰ, ਕੁਛ ਆਪਣੇ ਤੋਂ ਤਾਂ ਲਾਗੂ ਕਰੋ। ਹੁਣ ਸਬਜ਼ੀ ਸੀ ਐਤਕੀ ਤਕਰੀਬਨ ਅਸੀਂ ਸਾਰੀ ਆਪਦੀ ਬੀਜੀ, ਸਾਡੀ ਇੱਥੇ ਉਹੀ ਖਾਧੀ, ਅਸੀਂ ਮੁੱਲ ਬਹੁਤ ਘੱਟ ਲਈ ਆ। ਗੰਢੇ ਵਾਧੂ ਹੋਏ ਪਏ ਆ, ਆਲੂ ਵਾਧੂ ਪਏ ਆ। ਜਿੰਨਾ ਕੁ ਅਸੀਂ ਸਾਡਾ ਓਨਾ ਕੁ ਤਾਂ ਸਾਨੂੰ ਕਰਨਾ ਚਾਹੀਦਾ। ਅਸੀਂ ਲੋਕ, ਅਸੀਂ ਸਰਕਾਰਾਂ ਨੂੰ ਹੀ ਦੋਸ਼ ਦੇਈ ਜਾਂਦੇ ਹਾਂ। ਹੁਣ ਆਹ ਸਕੂਲ ਸਾਡੇ ਪਿੰਡ ਗ੍ਰਾਂਟ ਆਈ, ਸਾਰਿਆਂ ਨੇ ਲਾਈ ਆ, ਕੈਮਰੇ ਲੱਗੇ, ਵਧੀਆ ਵਿੱਚ ਪੜ੍ਹਾਈ ਚੱਲ ਰਹੀ ਬੱਚਿਆਂ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਪਈ, ਬਹੁਤ ਕੁਛ, ਵਰਦੀਆਂ ਵੁਰਦੀਆਂ ਸਭ ਕੁਛ ਆਇਆ, ਐਵੇਂ ਆਪਾਂ ਨਿੰਦੀ ਜਾਣਾ। ਸਾਡੇ ਡਿਸਪੈਂਸਰੀ ਆ, ਛੇ ਛੇ ਪਿੰਡਾਂ ਨੂੰ ਉਹ ਕਵਰ ਕਰਦੀ ਆ, ਹਰ ਇੱਕ ਦਵਾਈ ਉੱਥੋਂ ਮਿਲਦੀ ਆ। ਅਸੀਂ ਵੀ ਹੁਣ ਦਵਾਈ ਉੱਥੋਂ ਲੈਂਦੇ ਹਾਂ। ਹਾਲਾਂਕਿ ਸਾਡੀ ਤਿੰਨ ਜੀਆਂ ਦੀ ਦਵਾਈ ਚੱਲਦੀ ਹੈ ਤੇ 3-4 ਹਜ਼ਾਰ ਦੀ ਦਵਾਈ ਮਹੀਨੇ ਦੀ ਸਾਡੀ ਆਉਂਦੀ ਸੀ, ਜਿਹੜੀ ਕਿ ਅਸੀਂ ਹੁਣ ਇੱਥੋਂ ਲੈਂਦੇ ਹਾਂ। ਤੇ ਇੰਨਾ ਕੁ ਫਰਕ ਪੈ ਗਿਆ ਵੀ ਮੈਂ ਜਿਵੇਂ ਮੈਨੂੰ ਸ਼ੂਗਰ, ਬਲੱਡ ਪ੍ਰੈਸ਼ਰ, ਮੈਂ ਹਫ਼ਤੇ 'ਚ ਇੱਕ ਵਾਰੀ ਗੋਲੀ ਖਾਂਦਾ, ਅੱਗੇ ਮੈਂ ਰੈਗੂਲਰ ਖਾਂਦਾ ਸੀ।
ਜਿਹੜੀ ਚੰਗੀ ਗੱਲ ਉਹਨੂੰ ਚੰਗਾ ਕਹੋ। ਜਦਕਿ ਬਿਜਲੀ ਵਾਧੂ ਆ, ਕੋਈ ਪ੍ਰੋਬਲਮ ਨਹੀਂ ਆਈ ਹਜੇ ਤੱਕ, ਸਾਡੇ ਤਾਂ ਆਈ ਨਹੀਂ। ਜੇ ਨਿੰਦਣਾ ਕਿਸੇ ਨੂੰ ਗੱਲ ਵੱਖਰੀ। ਹਾਂ, ਜਿਹੜੇ ਕੋਈ ਹੈਗੇ ਕੰਮ ਉਹ ਸਰਕਾਰ ਦੇ ਕੁਐਸਚਨ ਕਰੋ, ਉਹਨਾਂ ਦੇ ਧਿਆਨ 'ਚ ਲਿਆਓ, ਪਰ ਆਪਾਂ ਆਪਣਾ ਫਰਜ਼ ਵੀ ਪਛਾਣੀਏ ਨਾ। ਕਾਰਪੋਰੇਟਾਂ ਨਾਲ ਲੜਾਈ ਇਕੱਲੀ ਸੈਲੋ 'ਚ ਕਣਕ ਵੇਚਣ ਦੀ ਤਾਂ ਨਹੀਂ ਗੀ। ਜੇ ਸੈਲੋ 'ਚ ਕਣਕ ਜ਼ਿਮੀਂਦਾਰ ਵੇਚਦਾ ਸੀ, ਆੜ੍ਹਤ ਤਾਂ ਉਹੀ ਆੜ੍ਹਤ ਆੜ੍ਹਤ ਕੱਟਦਾ ਸੀ, ਉਹੀ ਲੇਬਰ ਕੱਟਦਾ ਸੀ। ਲੜਾਈ ਤਾਂ ਸਾਡੀ ਹੋਰ ਬਹੁਤ ਆ ਕਾਰਪੋਰੇਟਾਂ ਨਾਲ। ਜਿਹੜੀਆਂ ਆਹ ਲੜਾਈ ਇਹ ਕੌਣ ਲੜੂਗਾ? ਬੀਅਰ ਪੀਣੀ ਬੰਦ ਕਰ ਦਿਓ, ਨਾ ਪੀਓ, ਸ਼ਰਾਬ ਨਾ ਪੀਓ, ਠੰਡੇ ਨਾ ਪੀਓ, ਗੈਸ ਵਰਤਣੀ ਬੰਦ ਕਰ ਦਿਓ, ਆਪਦੇ ਹੋਰ ਸਰੋਤ ਪੈਦਾ ਕਰ ਲਓ। ਇਹ ਆ ਅਸਲ ਲੜਾਈ। ਕਿਉਂਕਿ ਸਾਡੇ ਅੰਦੋਲਨਾਂ ਦੇ ਵਿੱਚ ਇਹ ਚੀਜ਼ਾਂ ਸ਼ੁਰੂ ਤੋਂ ਨਿਕਲ ਕੇ ਆਈਆਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਉਹਨਾਂ ਨੇ ਅੰਗਰੇਜ਼ਾਂ ਦੀਆਂ, ਈਸਟ ਇੰਡੀਆ ਕੰਪਨੀ ਦੀਆਂ ਚੀਜ਼ਾਂ ਦਾ ਤਿਆਗ ਕੀਤਾ ਪਹਿਲਾਂ, ਪਰ ਆਪਾਂ ਅੱਜ ਕਰ ਦਿਆਂਗੇ। ਏਸੀ ਕਾਰਪੋਰੇਟਾਂ ਦੇ ਆ, ਐਲਸੀਡੀਆਂ ਕਿਹੜੀ ਚੀਜ਼ ਆ, ਗੱਡੀਆਂ ਕਾਰਪੋਰੇਟਾਂ ਦੀ, ਕਿਹੜੀ ਚੀਜ਼ ਛੱਡਾਂਗੇ ਅਸੀਂ? ਪਰ ਜਿੰਨਾ ਅਸੀਂ ਛੱਡ ਸਕਦੇ ਉਹ ਤਾਂ ਛੱਡੋ। ਜਿਹੜੀ ਚੀਜ਼ ਸਾਡੀ ਸਮੇਂ ਦੇ ਮੁਤਾਬਕ ਲੋੜ ਬਣ ਗਈ ਆ, ਉਹਨੂੰ ਤੁਸੀਂ ਵਰਤੋ, ਪਰ ਜਿਹੜੀ ਚੀਜ਼ ਛੱਡ ਸਕਦੇ ਹੋ ਤਾਂ ਮਗਰੋਂ ਲਾਹੋ। ਬੀਅਰ ਨਾ ਪੀਓ, ਸ਼ਰਾਬ ਨਾ ਪੀਓ, ਅਸੀਂ ਨਹੀਂ ਪੀਂਦੇ, ਆਪਣੇ ਤੇ ਲਾਗੂ ਕੀਤਾ। ਆਹ ਹੁਣ ਵੇਖੋ, ਇੱਥੇ 'ਚ ਖੜਾ ਰਹਿੰਦਾ, ਪੰਛੀਆਂ ਵਾਸਤੇ ਜੰਨਤ ਹੈ ਚੀਜ਼ਾਂ ਦੇਖੋ। ਹੁਣ ਦੂਜੀ ਗੱਲ ਫਸਲਾਂ ਤੇ ਵੀ, ਚਲੋ ਜਿਹੜੀ ਅਸੀਂ ਹੁਣ ਅਫੀਮ ਦੀ ਖੇਤੀ ਦੀ ਗੱਲ ਕਰਦੇ ਹਾਂ, ਪਹਿਲਾਂ ਸਾਡੀ ਮੰਗ ਹੀ ਗਲਤ ਆ। ਕਮਾਦ ਲਾਉਣ ਲੱਗਿਆਂ ਕਦੇ ਪਰਚਾ ਹੋਇਆ ਐਕਸਾਈਜ਼ ਐਕਟ ਦਾ ਵੀ ਕਮਾਦ ਚੋਂ ਗੁੜ ਬਣੂਗਾ ਜੀ, ਗੁੜ ਚੋਂ ਸ਼ਰਾਬ ਬਣੂਗੀ? ਉਹ ਤਾਂ ਅਗਲਾ ਪ੍ਰੋਸੈਸ ਹੈ ਨਾ। ਮਾਲਟੇ ਦਾ ਬਾਗ ਲਾਉਂਦਾ ਅਗਲਾ, ਅੰਗੂਰਾਂ ਦਾ ਬਾਗ ਲਾਉਂਦਾ, ਉਹਦੇ ਚੋਂ ਪਤਾ ਵਾਈਨ ਵੀ ਬਣਦੀ ਹੈ, ਸ਼ਰਾਬ ਵੀ ਬਣਦੀ ਹੈ, ਪਰ ਬਾਗ ਤੇ ਬਾਗ ਲਾਉਣ ਵਾਲੇ ਜ਼ਿਮੀਂਦਾਰ ਤੇ ਕਦੇ ਐਕਸਾਈਜ਼ ਐਕਟ ਦਾ ਪਰਚਾ ਦਰਜ ਹੋਇਆ? ਅਸੀਂ ਡਿਮਾਂਡ ਕਰੋ ਖਸਖਸ ਦੀ ਖੇਤੀ ਦੀ, ਉਸ ਦੇ ਅੱਗੇ ਅਫੀਮ ਤੇ ਚਰਚਾ ਕਰੋ ਵੀ ਸਾਨੂੰ ਇਸ ਵੇਲੇ ਕਿੰਨੀ ਲੋੜ ਆ ਉਹਦੀ, ਸਰਕਾਰ ਸਾਥੋਂ ਖਰੀਦੇ, ਸਰਕਾਰ ਉਹਦੇ ਠੇਕੇ ਖੋਲ੍ਹੇ। ਖਸਖਸ ਦੀ ਖੇਤੀ ਕਰਨ ਦੀ ਤਾਂ ਸਾਨੂੰ ਮਨਜ਼ੂਰੀ ਹੋਣੀ ਚਾਹੀਦੀ ਨਾ। ਖੇਤੀ ਤਾਂ ਖੇਤੀ ਆ, ਅਫੀਮ ਤਾਂ ਖਸਖਸ ਦੇ ਵਿੱਚੋਂ ਇੱਕ ਪ੍ਰੋਸੈਸ ਆ ਅਗਲਾ, ਜਿਵੇਂ ਗੁੜ ਚੋਂ ਸ਼ਰਾਬ, ਕਮਾਦ ਚੋਂ ਗੁੜ ਨਿਕਲਦਾ, ਐਵੇਂ ਖਸਖਸ ਬੀਜੀ ਦੇ ਵਿੱਚੋਂ ਖਸਖਸ ਨਿਕਲਣੀ ਹੈ। ਤੇ ਅਸੀਂ ਸਿੱਧੀ ਅਫੀਮ ਦੀ ਖੇਤੀ ਤੇ ਅੜੇ ਬੈਠੇ ਹਾਂ। ਖਸਖਸ ਦੀ ਡਿਮਾਂਡ ਕਰੋ, ਸਾਨੂੰ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਆਪਣਾ ਆਧਾਰ ਬਣਾ ਕੇ PIL ਪਾਓ ਵੀ ਜੇ ਆਹ ਚੀਜ਼ਾਂ ਸ਼ਰਾਬ ਪੈਦਾ ਕਰਦੀਆਂ, ਇਹਨਾਂ ਤੇ ਕੋਈ ਨਹੀਂ, ਤੇ ਖਸਖਸ ਦੀ ਖੇਤੀ ਤੇ ਵੀ ਕੋਈ ਐਕਸ਼ਨ ਨਹੀਂ ਹੋਣਾ ਚਾਹੀਦਾ। ਹੁਣ ਕਿਸੇ ਨੇ ਬੂਟੇ ਲਾਤੇ ਪੋਸਤ ਦੇ, ਦੂਜਾ ਪਰਚਾ ਦੇਤਾ NDPS act ਦਾ। ਬੂਟਿਆਂ ਦੇ ਨਾਲ ਕੀ ਨੁਕਸਾਨ ਹੋਇਆ ਜੀ? ਕੁਛ ਵੀ ਨਹੀਂ। ਨਾ ਉਹਦੇ ਪੱਤੇ 'ਚ ਨਸ਼ਾ, ਡੋਡਾ ਹਜੇ ਲੱਗਿਆ ਕੋਈ ਨਹੀਂ, ਖਸਖਸ ਦੇ ਵਿੱਚ ਬਣੀ ਕੋਈ ਨਹੀਂ, ਟੱਕ ਉਹਨੇ ਲਾਇਆ ਕੋਈ ਨਹੀਂ। ਟੱਕ ਲੱਗੇ ਤੋਂ ਬਣਦਾ ਸੀ ਨਾ, ਜੇ ਟੱਕ ਨਹੀਂ ਲੱਗਣ ਤੱਕ ਨਹੀਂ ਕੁਛ ਬਣਦਾ। ਇਹ ਸਾਨੂੰ ਇਹ ਲੜਾਈ ਲੜਨੀ ਚਾਹੀਦੀ। ਸਿੰਥੈਟਿਕ ਨਸ਼ਾ ਖਾ ਕੇ ਬੰਦਾ ਕ੍ਰਾਈਮ ਕਰੂਗਾ, ਰਵਾਇਤੀ ਨਸ਼ਾ ਖਾ ਕੇ ਬੰਦਾ ਕੰਮ ਕਰਦਾ, ਜਿਹਦੀ ਮਿਸਾਲ ਆ ਬਿਠਾਇਆ, 1 ਵੱਜ ਗਿਆ।
ਠੀਕ ਹੈ, ਇਹ ਪੋਸਤ ਖਾਂਦੇ ਪੁਰਾਣਾ। ਤੇ ਬਾਈ ਜੀ 1 ਵਜੇ ਵੀ ਪਨੀਰ ਚੋਂ ਘਾਹ ਕੱਢੀ ਜਾਂਦਾ ਸੀ। ਹੁਣ ਮੈਂ ਆਵਾਜ਼ ਮਾਰੀ, ਮੈਂ ਕਿਹਾ ਆ ਜਾ ਯਾਰ, ਗਰਮੀ ਹੈ ਬਹੁਤ, ਬਹਿ ਜਾ। ਇਹ ਆਂਹਦਾ ਵੀ ਨਹੀਂ, ਮੇਰਾ ਸਰੀਰ ਹੀ ਇਸ ਵੇਲੇ ਪਕੜਦਾ। ਕਿਉਂ ਬਿੰਦਰ, ਸੱਚ ਹੈ ਇਹ? ਹੈਂ?
ਆਵਾਜ਼ ਕਰਕੇ ਮੈਂ ਕਹਿੰਦਾ ਆਉਣਾ ਨਹੀਂ ਸੀ।
ਹਾਂ, ਨਹੀਂ, ਤੁਹਾਨੂੰ ਧੁੱਪ ਲੱਗਦੀ ਨਹੀਂ? ਆਹ ਦੇਖ ਲਓ ਜੀ, ਆਹ ਫਰਕ ਆ ਸਿੰਥੈਟਿਕ ਦਾ ਤੇ ਰਵਾਇਤੀ ਦਾ। ਹੁਣ ਮਿਸਾਲ ਤੁਹਾਡੇ ਸਾਹਮਣੇ ਆ। ਸਾਡਾ ਪਹਿਲਾਂ ਆਪਾਂ ਆਪਣੇ ਵੱਲ, ਜਦੋਂ ਆਪਾਂ ਇੱਕ ਉਂਗਲ ਕਿਸੇ ਵੱਲ ਕਰਦੇ, ਤਿੰਨ ਉਂਗਲਾਂ ਸਾਡੇ ਵੱਲ ਹੁੰਦੀਆਂ। ਸਾਨੂੰ ਤਾਂ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਹੀ ਇਹ ਹੈ, ਹੁਕਮ ਤੋਂ ਸ਼ੁਰੂ ਹੁੰਦਾ ਜਪਜੀ ਸਾਹਿਬ ਜਦੋਂ ਪੜ੍ਹਨਾ ਸ਼ੁਰੂ ਕਰਦੇ ਆ, ਫਿਰ ਅਗਲੀ ਪੌੜੀ ਸੁਣਨ ਦੀ ਆਉਂਦੀ ਆ, ਫਿਰ ਮੰਨਣ ਦੀ ਆਉਂਦੀ ਆ। ਗੁਰੂ ਸਾਡਾ ਕੀ ਬੋਲ ਰਿਹਾ, ਅਸੀਂ ਸੁਣਨਾ, ਸੁਣ ਕੇ ਅਸੀਂ ਮੰਨਣਾ। ਗੁਰਬਾਣੀ ਦਾ ਕਨਸੈਪਟ ਤਿੰਨਾਂ ਹੀ ਚੀਜ਼ਾਂ ਤੇ ਖੜ੍ਹਾ। ਤੇ ਸਾਨੂੰ ਗੁਰੂ ਸਾਹਿਬ ਨੇ ਸੰਤੋਖ 'ਚ, ਕਿਉਂਕਿ ਗੁਰਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਚਾ ਜ਼ਿਆਦਾ ਜਿਹੜੀ ਹੈਗੀ ਆ, ਉਹ ਸਿੱਧਾਂ ਨਾਲ ਹੋਈ ਆ, ਜੋਗੀਆਂ ਨਾਲ ਹੋਈ ਆ, ਜੋਗ ਮੱਤ ਦੇ ਉੱਤੇ ਹੋਈ ਆ। ਗੁਰੂ ਸਾਹਿਬ ਨੇ ਸਾਨੂੰ ਤਿਆਗ ਨਹੀਂ ਦੱਸਿਆ, ਸੰਤੋਖ, ਸਬਰ, ਮੁੰਦਾ ਸੰਤੋਖ ਸਰਮ ਪਤ ਝੋਲੀ, ਸੰਤੋਖ ਚ ਰਹਿਣਾ ਸਿੱਖਾ। ਇਹ ਸਾਨੂੰ, ਕਿਉਂਕਿ ਟੀਚਰ ਕਲਾਸ 'ਚ ਇੱਕ ਹੁੰਦਾ, ਸਟੂਡੈਂਟ 50 ਬੈਠੇ ਅੱਗੇ। ਟੀਚਰ ਨੇ ਜਿੱਥੋਂ ਤੱਕ ਅਧਿਆਪਕ ਨੇ ਪਹੁੰਚਣਾ ਸੀ, ਉਹ ਪਹੁੰਚ ਗਿਆ। ਜਿਹੜੇ ਉਹਨੂੰ ਸੁਣਨ ਵਾਲੇ ਆ ਤੇ ਮੰਨਣ ਵਾਲੇ ਆ, ਜੇ 50 ਸਟੂਡੈਂਟ ਆ, ਉਹਨਾਂ ਦੀ ਕੋਈ ਮੰਜ਼ਿਲ ਨਹੀਂ। ਉਹਨਾਂ ਚੋਂ ਕੋਈ ਰਾਸ਼ਟਰਪਤੀ ਬਣ ਸਕਦਾ, ਕੋਈ ਡੀਸੀ ਲੱਗ ਸਕਦਾ, ਕੋਈ ਐਸਐਸਪੀ ਲੱਗ ਸਕਦਾ। ਅਧਿਆਪਕ ਦੀ, ਬੋਲਣ ਵਾਲੇ ਦੀ ਮੰਜ਼ਿਲ ਉਹੀ, ਉਹ ਉੱਥੇ ਹੀ ਖੜ੍ਹਾ। ਇਸੇ ਤਰ੍ਹਾਂ ਅਕਾਲ ਪੁਰਖ ਇੱਕ ਆ, ਉਹ ਸਾਨੂੰ ਦੱਸ ਰਿਹਾ, ਹੁਕਮ ਦੇ ਰਿਹਾ ਬੋਲ ਕੇ। ਸੁਣਨਾ ਤੇ ਮੰਨਣਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਪੈਸਾ ਕਮਾਉਣਾ ਤੇ ਪੈਸਾ ਬਣਾਉਣਾ, ਇੱਜ਼ਤ ਕਮਾਉਣੀ ਤੇ ਇੱਜ਼ਤ ਬਣਾਉਣੀ ਬਹੁਤ ਵੱਡਾ ਅੰਤਰ ਆ। ਪੈਸਾ ਕਮਾਉਣ ਦੇ ਵਿੱਚ, ਜਦੋਂ ਪੈਸਾ ਕਮਾਇਆ ਜਾਂਦਾ, ਉਹਦੇ ਤੁਹਾਡੀ ਕਿਰਤ ਆਉਂਦੀ ਹੈ, ਤੁਹਾਡੀ ਕਮਾਈ ਸੱਚੀ ਸੁੱਚੀ ਆਉਂਦੀ ਹੈ, ਤੁਹਾਡੀ ਸੱਚੀ ਸੁੱਚੀ ਸੋਚ ਉਹਦੇ 'ਚ ਹੁੰਦੀ ਹੈ, ਲਾਲਚ ਰਹਿਤ ਹੁੰਦੀ ਹੈ। ਜਦੋਂ ਪੈਸਾ ਬਣਾਉਣਾ, ਜਦੋਂ ਪੈਸੇ ਬਣਾਉਣ ਦੀ ਗੱਲ ਆ ਗਈ, ਉੱਥੇ ਰਿਸ਼ਵਤ, ਠੱਗੀ, ਚੋਰੀ, ਲੁਟੇਰਾਪਨ, ਡਾਕੂ, ਇਹਦੇ ਚੋਂ ਪੈਸਾ ਬਣਦਾ ਤੇ ਕਮਾਇਆ ਤਾਂ ਮਿਹਨਤ ਨਾਲ ਜਾਂਦਾ। ਜਿਨ੍ਹਾਂ ਬੰਦਿਆਂ ਨੇ ਇੱਜ਼ਤ ਕਮਾਈ ਹੈ, ਉਹਨਾਂ ਨੂੰ ਇੱਜ਼ਤ ਬਣਾਉਣੀ ਨਹੀਂ ਪੈਂਦੀ। ਇੱਜ਼ਤ ਕਮਾਈ ਹੋਰ ਹੁੰਦੀ ਆ, ਇੱਜ਼ਤ ਬਣਾਉਣੀ ਹੋਰ ਹੁੰਦੀ ਆ। ਜਿਹਨੇ ਇੱਜ਼ਤ ਕਮਾਈ ਹੈ ਨਾ, ਉਹ ਇੱਜ਼ਤ ਬਣਾਉਣ ਦੀ ਲੋੜ ਨਹੀਂ ਪੈਂਦੀ। ਤੇ ਇੱਜ਼ਤ ਬਣਾਉਣ ਵਾਲਿਆਂ ਨੇ ਕਦੇ ਇੱਜ਼ਤ ਕਮਾਈ ਨਹੀਂ ਹੁੰਦੀ। ਇਹ ਸਿਧਾਂਤ ਹੈ। ਇਹ ਅਸਲ ਇਹ ਗੱਲਾਂ ਸਾਰੀਆਂ ਗੁਰਬਾਣੀ ਦੇ ਕਨਸੈਪਟ ਤੋਂ ਨਿਕਲੀਆਂ। ਜਦੋਂ ਅਸੀਂ ਪਿਆਰ ਦੇ ਨਾਲ, ਤੁਸੀਂ ਇਕੱਲਾ ਜਪਜੀ ਸਾਹਿਬ ਪੜ੍ਹ ਲਓ ਨਾ, ਤੇ ਗੁਰੂ ਸਾਹਿਬ ਕਹਿੰਦੇ ਘੜੀਐ, ਉੱਥੇ ਰੁਕ ਜਾਓ, ਪੁੱਛ ਲਓ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਕੀ ਘੜਨਾ? ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੰਪਦਾ। ਜਦੋਂ ਇਹ ਚੀਜ਼ਾਂ ਅਸੀਂ ਘੜ ਲਈਆਂ ਨਾ, ਜਦੋਂ ਕਾਮ ਸੰਤੋਖ ਚ ਆ ਗਿਆ, ਕ੍ਰੋਧ ਸੰਤੋਖ ਚ ਆ ਗਿਆ, ਲੋਭ ਸੰਤੋਖ ਚ ਆ ਗਿਆ, ਹੰਕਾਰ ਸੰਤੋਖ ਚ ਆ ਗਿਆ, ਮੋਹ ਸੰਤੋਖ ਚ ਆ ਗਿਆ, ਫਿਰ ਸਾਨੂੰ ਕਿਸੇ ਦੇ ਅੱਗੇ ਨਿਉਣ ਦੀ ਲੋੜ ਨਹੀਂ ਤੇ ਕਿਸੇ ਦੀ ਸਿੱਖਿਆ ਲੈ ਕੇ ਪੱਲੇ ਬੰਨ੍ਹਣ ਦੀ, ਗਲਤ ਸਿੱਖਿਆ ਪੱਲੇ ਬੰਨ੍ਹਣ ਦੀ, ਕਿਉਂਕਿ ਸਮਝਾਇਆ ਉਹਨੂੰ ਜਾਂਦਾ ਜਿਹਨੂੰ ਆਉਂਦਾ ਕੁਛ ਨਾ ਹੋਵੇ। ਤੇ ਅਸੀਂ ਬੋਲਣ ਵਾਲਾ 100 ਆ ਤੇ ਸੁਣਨ ਵਾਲੇ 10 ਆ, ਇੱਥੇ ਹੀ ਮਾਰ ਖਾਧੀ ਅਸੀਂ। ਜਦੋਂ ਸੁਣਨਾ ਸਿੱਖ ਲਿਆ ਨਾ ਅਸੀਂ, ਕਿਉਂਕਿ ਸਾਡੇ ਕੋਲੇ ਸਿਧਾਂਤ ਆ, ਅਸੀਂ ਮੰਨਣ 'ਚ ਹੀ ਰਹਿ ਗਏ, ਨਾ ਅਸੀਂ ਸੁਣਨ ਦੀ ਕੋਸ਼ਿਸ਼ ਕੀਤੀ, ਨਾ ਮੰਨਣ ਦੀ ਕੋਸ਼ਿਸ਼ ਕੀਤੀ। ਸੁਣ ਵੀ ਬਥੇਰਾ ਲਿਆ, ਮੰਨਿਆ ਅਸੀਂ ਫਿਰ ਵੀ ਨਹੀਂ। ਇਸ ਕਰਕੇ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ। ਆਪਣੀ ਤੇ ਆਪਦੀ ਕੌਮ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਆਪਣੇ ਸਿਧਾਂਤ ਨਾਲ ਜੁੜੋ, ਪਾਣੀ ਬਚਾਓ, ਰੁੱਖ ਲਗਾਓ। ਮੇਰਾ ਤਾਂ ਇਹ ਹੈ, ਬੱਚੇ ਪੜ੍ਹਾਓ, ਕੌਮ ਦੀ ਤਕਦੀਰ ਵੀ ਬਦਲੂਗੀ ਤੇ ਗਰੀਬ ਦੀ ਤਕਦੀਰ ਵੀ ਬਦਲੂਗੀ। ਇੰਨਾ ਕਹਿੰਦਾ ਵੀਡੀਓ ਸਮਾਪਤ ਕਰਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੱਸਿਓ ਕਿਵੇਂ ਲੱਗੀ ਵੀਡੀਓ ਤੁਹਾਨੂੰ।